ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਤੇ ਆਰਗੇਨਾਈਜ਼ ਕ੍ਰਾਈਮ 테ਰਰ ਕ੍ਰਾਈਮ ਦੇ ਖਿਲਾਫ ਜਿਹੜੀ ਪਹਿਮ ਵੱਡੀ ਹੈ ਉਹਦੇ ਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ 테ਰਰ ਮੋਡਿਊਲ ਬਸਟ ਕੀਤਾ ਗਿਆ ਇਹਦੇ ਚ ਅਸੀਂ ਛਾਟਾ ਏਰੀਆ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 ਦਰਜ ਕੀਤੀ ਸੀ 7325 ਨੂੰ ਇਹਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਮੋਨੋ ਤੋਂ ਕਮਰਸ਼ੀਅਲ ਕੁਆਂਟੀਟੀ ਹੀਰੋਨ ਮਿਲੀ ਸੀ ਤੇ ਕੋਈ ਸ਼ੋਰ ਸਮਾਨ ਮਿਲਿਆ ਸੀਗਾ ਉਹਦੀ ਲਿੰਕੇजेस ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛਾਟਾ ਜਿਹੜਾ ਸਪੈਸ਼ਲ ਖੰਡ ਵਾਲਾ ਏਰੀਆ ਹੈ ਇਹ ਚ ਕਰਨ ਦੀ ਪਿਆਦ ਮੁਕੇਸ਼ ਕੁਮਾਰ ਯਾਦਵ ਤੇ ਸਾਜਨ ਸਿੰਘ ਕਰਨਦੀਪ ਜਿਹੜਾ ਹੈ ਜੰਡਪੀਰ ਕਲੋਨੀ ਅੰਮ੍ਰਿਤਸਰ ਦਾ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਟਰਿੰਗ ਦਾ ਕੰਮ ਕਰਦਾ ਹੈ ਇੱਕ ਕੇਸ ਦੇ ਖਿਲਾਫ ਦਰਜ ਹੈ ਜਿਹਦੇ ਚ ਦੋ ਹੈਂਡ ਗ੍ਰੇਨੇਡ ਤਿੰਨ ਪਿਸਟਲ ਸਰਾ ਲਈ ਕਰਨਤਾਂ ਫੜੇ ਗਏ ਸੀ ਉਹ ਸਾਰੇ ਮੋਹੀਏ ਨੇ ਕਰਾਏ ਸੀਗੇ ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ ਇੱਕ ਖੰਡਵਾਲਾ ਛਾਟਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ ਦਸੀ ਪਾਸ ਹੈ ਡੀਜੇ ਦਾ ਕੰਮ ਕਰਦਾ ਪਹਿਲਾ ਕੇਸ ਨਹੀਂ ਹੈ ਇਹਦੇ ਤੇ ਕੋਈ ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਛਾਟੇ ਦਾ ਹੀ ਇਹ 24 ਸਾਲ ਦਾ ਚੌਥੀ ਪਾਸ ਹੈ ਪੀਓਪੀ ਲੇਬਰ ਦਾ ਕੰਮ ਕਰਦਾ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੁਲਜ਼ਮ ਜਿਹੜਾ ਕਰਨਦੀਪ ਯਾਦਵ ਆ ਬੜਾ ਇੰਪੋਰਟੈਂਟ ਇੱਕ ਡੀਕੇਆਈ ਦਾ ਆਪਰੇਟਰ ਯੋ ਅਪ ਕਹਿ ਸਕਦੇ ਬਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰਨੇਡ ਵਗੈਰਾ ਤੇ ਅਸਲਾ ਮਿਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਆ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਐਫ ਆਈ ਆਰ 11/25 ਹੋਈ ਸੀ ਥਾਣਾ ਸਰਹਾਲੀ ਤਰਨਤਨ ਉਹਦੇ ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਐਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ ਤੋਂ ਸਾਡੀ ਕਮਿਸ਼ਨਰਡ ਪੁਲਿਸ ਦੀ ਪਾਰਟੀ ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸਰਪ੍ਰਾਈਜ਼ ਕਰ ਰਹੀ ਸੀ ਵਿਨੋਦ ਸਾਡਾ ਐਸ ਐਚਓ ਛਾੜਾ ਕਰ ਰਹੀ ਸੀ ਉਥੋਂ ਸਾਡੀ ਟੀਮ ਨੇ ਫੋਲੋ ਕਰਦੇ ਕਰਦੇ ਇਹਨੂੰ ਮਦੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੀ ਪੋਜ਼ੇਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੇ ਕੋਈ ਤੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ ਬੜੀ ਮੁਢਲੀ ਪੁੱਛਕਿਛ ਹੋਈ ਹੈ ਵੈਸੇ ਅ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸੁਰਾਗ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਹਾ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਗ੍ਰੇਨੇਡਸ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋ ਅਗੇ BCI ਦੇ ਕਹਿਣ ਤੋਂ ਔਰ ਵਕਫਾ ਕੁਬਿਡਿਊਲਸ ਨੂੰ ਇਹ ਮੁਹਿਆ ਕਰਾ ਰਹੇ ਸੀ ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ ਜਿਹੜੀ ਵੀ ਮੇਨ ਗੱਲ ਇਹਦੇ ਵਿੱਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਾ ਵਿਰੋਧ ਮਹਿੰਮ ਚੱਲੀ ਹੈ ਤੇ ਨੇਚਚੁਅਲੀ ਸਾਡੇ ਪਹਾੜ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸਖਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੇ ਜਿਹੜੇ ਉਹਨਾਂ ਦੇ ਮੇਨ ਕਿੰਗਪਿੰਨ ਸਗੇ ਨੈਟਵਰਕ ਚਲਾਉਂਦੇ ਸੀ ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ ਉਹ ਛੱਟ ਕੇ ਚਲੇ ਗਏ ਉਸ ਕਰਕੇ ਉਸ ਬਖਲਾੜ ਦੇ ਵਿੱਚ ਇਹੋ ਜੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਿਡ ਜੇ ਆਪਾਂ ਦੇਖੀ ਉਸ ਏਰੀਏ ਦੇ ਤਿੰਨੋਂ ਬੰਦੇ ਆ ਇਹ ਔਰ ਕਾਫੀ ਸਰਗਰਮ ਸੀ ਇਹ ਆਪਾਂ ਇਹ ਗੱਲ ਤੋਂ ਅਮੇਜਨ ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜਵਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਬਰਤ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਦਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ